आप देख ਰਹੇ ਹੋ Daily Public Live।
ਸੁਜਾਨਪੁਰ ਵਿੱਚ ਵਾਰਡ ਡਿਫੈਂਸ ਕਮੇਟੀਆਂ ਅਤੇ ਵਿਲੇਜ ਕਮੇਟੀਆਂ ਦੀ ਇੱਕ ਮੀਟਿੰਗ ਪੁਲਿਸ ਪਬਲਿਕ ਸੰਪਰਕ ਪ੍ਰੋਗਰਾਮ ਦੇ ਤਹਿਤ ਹੋਈ, ਜਿਸ ਵਿੱਚ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਨੇ ਵਿਸ਼ੇਸ਼ ਰੂਪ 'ਚ ਹਾਜ਼ਰ ਹੋਏ ਅਤੇ ਉਹਨਾਂ ਨੇ ਲੋਕਾਂ ਦੇ ਸੁਝਾਅ ਲਏ ਕਿ ਕਿਸ ਤਰ੍ਹਾਂ ਕ੍ਰਾਈਮ ਤੇ ਰੋਕ ਲਗਾਈ ਜਾ ਸਕਦੀ ਹੈ। ਆਓ ਦੇਖੋ ਪੂਰੀ ਖਬਰ।
Defence department.
ਮੈਂ ਇੱਕ ਸੁਝਾਅ ਦੇਣਾ ਚਾਹੁੰਦਾ ਸਰ ਕਿ ਇੱਥੇ ਪੀ ਸੀ ਆਰ ਦੀ ਕਮੀ ਹੈ ਮੋਟਰਸਾਈਕਲ ਦੇ, ਜਿਹੜਾ ਕਿ ਸ਼ਾਮ ਨੂੰ ਬਾਜ਼ਾਰ ਦੇ ਵਿੱਚੋਂ ਇਹ ਲਗਾਤਾਰ ਰਾਊਂਡ ਲਗਾਉਣ, ਤਾਂ ਕਿ ਇਹ ਜੋ ਜੇ ਬੱਚੇ ਜਿਹੜੇ ਤਿੰਨ ਤਿੰਨ ਬੈਠ ਕੇ ਜਾਂਦੇ ਨੇ, ਕਈ ਇਹ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਨੂੰ ਨੱਥ ਪਾਈ ਜਾਏ। ਜੈ ਹਿੰਦ।
ਸਾਨੂੰ ਇਹ ਕੁਐਸਚਨ ਪੁੱਟ ਕੀਤਾ ਗਿਆ, ਤੁਹਾਨੂੰ ਕਿਹਦੇ ਤੇ ਸ਼ੱਕ ਹੈ? ਸਾਡਾ ਅਸੀਂ ਸ਼ਮਸ਼ਾਨ ਘਾਟ ਦੀ ਰੇਖ ਕਰਨੇ ਆ, ਉੱਥੇ ਸਾਡੀਆਂ ਚੋਰੀਆਂ ਹੋਈਆਂ ਸੀ। ਅਸੀਂ ਬਹੁਤ ਜ਼ਿਆਦਾ ਹਿਊਮਿਲੇਟਡ ਕੀਤਾ ਗਿਆ ਸਾਨੂੰ ਉੱਥੇ। ਸਾਡੀ ਇਹੋ ਹੀ ਹੈ ਕਿ ਇਸ ਪੜ੍ਹੀ ਲਿਖੀ ਜਮਾਤ ਨੂੰ ਵੀ ਜੇ ਹਾਲਾਤ ਹੋਏ ਹੋਣੇ ਆ ਤੇ ਇੱਕ ਮਾੜੇ ਬੰਦੇ ਦਾ ਕੀ ਹਾਲ ਹੋਏਗਾ? ਇਹ ਸਰ ਥੋੜ੍ਹਾ ਜਿਹਾ ਤੁਸੀਂ ਇਹਨਾਂ ਨੂੰ ਗਾਈਡ ਕਰੋ।
ਅੱਜ ਅਸੀਂ ਆਪਣੇ ਪਠਾਨਕੋਟ ਜ਼ਿਲ੍ਹੇ ਦੀ ਸਬ ਡਿਵੀਜ਼ਨ ਧਾਰ ਕਲਾਂ ਆ, ਇਹਦਾ ਬੜਾ ਮਸ਼ਹੂਰ ਤੇ ਪੁਰਾਣੇ ਇਤਿਹਾਸ ਵਾਲਾ ਕਸਬਾ ਹੈਗਾ ਸੁਜਾਨਪੁਰ। ਉਹਦੇ ਵਿੱਚ ਅਸੀਂ ਪਬਲਿਕ ਦੀ ਸੰਪਰਕ ਨਾਲ ਸੰਪਰਕ ਪ੍ਰੋਗਰਾਮ ਦੇ ਤਹਿਤ ਅੱਜ ਇੱਥੇ ਪਬਲਿਕ ਦੀ ਮੀਟਿੰਗ ਜਿਹੜੀ ਹੈਗੀ ਸੀ, ਉਹ ਰੱਖੀ ਗਈ ਸੀ। ਮੀਟਿੰਗ ਦਾ ਮਕਸਦ ਪਬਲਿਕ ਦੇ ਵਿਊਜ਼ ਜਾਣਨਾ, ਪਬਲਿਕ ਦੀਆਂ ਸਮੱਸਿਆਵਾਂ ਸਮੱਸਿਆ ਨੂੰ ਜਾਣਨਾ ਤੇ ਉਹਦਾ ਜਿਹੜਾ ਵੀ ਹੱਲ ਹੋ ਸਕਦਾ ਉਹਦੇ ਦਾ ਉਹਦਾ ਨਿਵਾਰਨ ਕਰਨਾ। ਸੋ ਅੱਜ ਅ, ਸ- ਇਹਦੇ ਪਬਲਿਕ ਦੇ ਨੁਮਾਇੰਦਿਆਂ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਤੇ ਵਾਰਡ ਡਿਫੈਂਸ ਕਮੇਟੀਆਂ ਦੇ ਮੈਂਬਰ ਸਾਹਿਬਾਨ ਵੀ ਆਏ ਸੀਗੇ, ਜਿਨ੍ਹਾਂ ਨੂੰ ਅਸੀਂ ਅ, ਅ, ਕੁਝ ਅਰਸਾ ਪਹਿਲਾਂ ਜਿਹੜਾ ਹੈਗਾ ਆ ਇਸ ਮਕਸਦ ਲਈ ਸਿਲੈਕਟ ਕੀਤਾ ਸੀ ਕਿ ਉਹ ਪੁਲਿਸ ਦੀਆਂ ਅੱਖਾਂ, ਕੰਨ ਤੇ ਬਾਹਾਂ ਬਣਨ, ਤਾਂ ਜੋ ਕਿ ਅਸੀਂ ਆਪਣੇ ਏਰੀਏ ਦੇ ਵਿੱਚ ਮਾੜੇ ਅਨਸਰਾਂ ਤੇ ਨ- ਨਸ਼ਾ ਦਾ ਜਿਹੜਾ ਕੋਈ ਵਪਾਰ ਕਰਦੇ ਆ ਜਾਂ ਬਦਅਮਨੀ ਫੈਲਾਉਣ ਦੀ ਫਿਰਾਕ ਦੇ ਵਿੱਚ ਆ, ਉਹਨਾਂ ਤੇ ਹੋਰ ਨਿਗਰਾਨੀ ਵਧਾ ਸਕੀਏ। ਸੋ ਮੈਨੂੰ ਖੁਸ਼ੀ ਆ ਅੱਜ ਇੱਥੇ ਅ, ਜਿਹੜੇ ਹੈਗੇ ਆ ਅ, ਅਲੱਗ-ਅਲੱਗ ਫਿਰਕਿਆਂ ਤੋਂ, ਅਲੱਗ-ਅਲੱਗ ਅ, ਪਿੰਡਾਂ ਤੋਂ, ਕਸਬਿਆਂ ਤੋਂ ਲੋਕ ਜਿਹੜੇ ਆਏ ਸੀਗੇ, ਉਹਨਾਂ ਨੇ ਬਹੁਤ ਵੈਲਿਊਏਬਲ ਸਾਨੂੰ ਸੁਜੈਸ਼ਨਸ ਦਿੱਤੀਆਂ, ਜਿਹਦੀਆਂ ਸੁਜੈਸ਼ਨਸ ਤੇ ਅਸੀਂ ਅਮਲ ਕਰਕੇ ਉਹਨਾਂ ਦਾ ਹੋਰ ਜਿਹੜਾ ਹੈਗਾ ਆ ਅ, ਜਿਹੜਾ ਨਿਵਾਰਨ ਕਰਕੇ ਔ- ਔਰ ਹੋਰ ਉਹਨੂੰ ਬਿਹਤਰ ਅਸੀਂ ਬਣਾਉਣ ਦੀ ਕੋਸ਼ਿਸ਼ ਕਰਾਂਗੇ।